ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਬਹੁਤ ਅੱਜ ਸੁਬਾਹ ਦੇ ਮੈਨੂੰ ਬੱਚੇ ਇਹ ਸਕਰੀਨਸ਼ਾਟ ਭੇਜ ਰਹੇ ਨੇ ਜੀ ਤੇ ਕਾਲਸ ਕਰ ਰਹੇ ਨੇ, ਮੈਸੇਜ ਕਰ ਰਹੇ ਨੇ ਕਿ ਦੱਸੋ ਜੀ ਇਹਦਾ ਕੀ ਕਾਰਨ ਹੈ, ਜਿਹਦੇ ਕਰਕੇ ਕਿ ਇਹ ਨੋਟਿਸ ਕੱਢਿਆ ਗਿਆ, ਕੀ ਇਹ ਫੇਕ ਹੈ ਕਿ ਰੀਅਲ ਹੈ? ਇਹਦੇ ਬਾਰੇ ਬੱਚੇ ਬਹੁਤ ਮੈਸੇਜ ਆ ਰਹੇ ਬੱਚਿਆਂ ਦੇ ਵੱਡੀ ਗਿਣਤੀ ਦੇ ਵਿੱਚ। ਤਾਂ ਰਾਜੇ, ਸਾਨੂੰ ਸਾਰਿਆਂ ਨੂੰ ਇੱਕ ਵਾਰੀ ਡਿਟੇਲ ਦੇ ਵਿੱਚ ਇਹ ਚੀਜ਼ ਸਮਝਾ ਦੇਣਾ, ਕੀ ਇਹ ਮੁੱਦਾ ਗਾ, ਕੀ ਸਾਰਾ ਪ੍ਰੋਸੈਸ ਰਿਹਾ ਹੈਗਾ। ਦੇਖੋ ਜੀ, ਸਭ ਤੋਂ ਪਹਿਲੀ ਗੱਲ ਰਾਜੇ, ਬੱਚਿਆਂ ਨੇ ਮੈਥੋਂ ਜ਼ਿਆਦਾ ਬੱਚੇ ਆਪਣੇ ਕੋਲੇ ਹੈਗੇ ਹੈਗੇ ਗਰੁੱਪ ਡੀ ਤੇ ਪੰਜਾਬ ਪੁਲਿਸ ਤੇ ਪਟਵਾਰੀ ਵਾਲੇ। ਹੁਣ ਰਾਜੇ ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਰਾਜੇ ਪੰਜਾਬ ਪੁਲਿਸ ਦੀ ਭਰਤੀ ਦੀ ਵੀ ਇਫੈਕਟ ਜ਼ਰੂਰ ਪਊਗਾ। ਇਹ ਭਰਤੀ ਵੀ ਤੁਹਾਡੀ ਲੇਟ ਜਾ ਸਕਦੀ ਹੈ, ਓਨਾ ਚਿਰ ਆਨਲਾਈਨ ਫਾਰਮ ਨਹੀਂ ਸ਼ੁਰੂ ਹੋ ਸਕਦੇ ਇਹਨਾਂ ਦੇ, ਠੀਕ ਹੈ ਜੀ, ਕਿਉਂਕਿ ਪੇ ਕਮਿਸ਼ਨ ਦਾ ਚੱਕਰ ਹੈਗਾ। ਜੇ ਉਸ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਨੋਟੀਫਿਕੇਸ਼ਨ 'ਚ ਸੋਧ ਕਰਕੇ ਵੀ ਭੇਜਣੀ ਪਊਗੀ, ਠੀਕ ਹੈ, ਸਾਰੀਆਂ ਚੀਜ਼ਾਂ ਹੁੰਦੀਆਂ ਹੈਗੀਆਂ। ਤਾਂ ਪੰਜਾਬ ਦੇ ਵਿੱਚ ਰਾਜੇ ਜਿਹੜੀਆਂ ਸਰਕਾਰੀ ਭਰਤੀਆਂ ਦੇ ਅਣਮਿੱਥੇ ਸਮੇਂ ਲਈ, ਕਹਿਣ ਦਾ ਮਤਲਬ ਕੋਈ ਇਹਨਾਂ ਨੇ ਟਾਈਮ ਨਹੀਂ ਦਿੱਤਾ ਕਿ 2 ਮਹੀਨੇ ਦੀ ਭਰਤੀ ਹੁੰਦੀ, 6 ਮਹੀਨੇ ਦੀ ਭਰਤੀ ਹੁੰਦੀ, ਕਲੀਅਰ ਹੋ ਜੇ ਤਾਂ ਰਾਜੇ ਇਹ ਚੀਜ਼ 15 ਦਿਨਾਂ 'ਚ ਕਲੀਅਰ ਹੋ ਜੇ, ਕਲੀਅਰ ਨਾ ਹੋਵੇ ਤਾਂ ਇਹਦੇ 6 ਮਹੀਨੇ ਵੀ ਲੱਗ ਸਕਦੇ ਆ, ਠੀਕ ਹੈ ਜੀ। ਇਹ ਇੱਕ ਚਿੰਤਾ ਵਾਲੀ ਗੱਲ ਹੈ ਕਿ ਭਰਤੀ ਹੋਵੇ ਨਾ ਤਾਂ 6 ਤੋਂ 7 ਮਹੀਨੇ ਨਾ ਹੋਵੇ, ਹੋ ਜੇ ਤਾਂ 15 ਦਿਨਾਂ 'ਚ ਵੀ ਸ਼ੁਰੂ ਹੋ ਜਾਣ ਫਾਰਮ। ਉਹਦੇ ਬਾਰੇ ਹਜੇ ਕਿਸੇ ਨੂੰ ਵੀ ਨਹੀਂ ਪਤਾ, ਉਹਦੇ ਬਾਰੇ ਡਿਪਾਰਟਮੈਂਟ ਜਾਣਦਾ ਜਾਂ ਕੋਰਟ ਜਾਣਦਾ, ਠੀਕ ਹੈ ਜੀ। PPSC ਤੁਹਾਨੂੰ ਪਤਾ ਹੈਗਾ, PPSC ਨੇ ਵੀ ਕਹਿਤਾ ਭਾਈ ਅਸੀਂ ਕੋਈ ਪ੍ਰੀਖਿਆ ਨਹੀਂ ਲੈ ਰਹੇ, ਤੇ PSSS ਵੀ ਤੁਹਾਨੂੰ ਪਤਾ ਕਿ ਕਾਫੀ ਸਮੇਂ ਤੋਂ ਪ੍ਰੀਖਿਆ ਟਾਲੀਆਂ ਜਾ ਰਹੀਆਂ ਸੀ। ਉਹਦਾ ਕਾਰਨ ਇਹ ਸੀਗਾ, ਇਹ ਅਸਲ ਦੇ ਵਿੱਚ ਨਾ ਬੱਚਿਆਂ ਨੂੰ ਗੁੰਮਰਾਹ ਕਰਦੇ ਆ। ਇਹ ਜਦੋਂ ਕੋਈ ਕੇਸ ਲੱਗਿਆ, ਤੁਸੀਂ ਸਪੈਸ਼ਲ ਨੋਟਿਸ ਪਾਓ ਯਾਰ ਕਿ ਆਹ ਭਰਤੀ ਦੇ ਕੇਸ ਲੱਗਿਆ ਹੋਇਆ ਹੈਗਾ। ਇਹ ਬੱਚਿਆਂ ਨੂੰ ਡੇਟਾਂ ਦੇ ਕੇ ਫਿਰ ਕੱਟ ਦਿੰਦੇ ਆ, ਡੇਟਾਂ ਦੇ ਦਿੰਦੇ ਆ, ਫਿਰ ਬੰਦ ਕਰ ਦਿੰਦੇ ਆ, ਡੇਟਾਂ ਦੇ ਦਿੰਦੇ ਆ, ਫਿਰ ਬੰਦ ਕਰ ਦਿੰਦੇ ਆ ਵੈਬਸਾਈਟਾਂ। ਆਹ ਕੰਮ ਚੱਲਦਾ ਇਹਨਾਂ ਦਾ। ਹੁਣ ਰਾਜੇ ਇਹਨਾਂ ਨੇ ਕੀ ਕੀਤਾ ਸੀਗਾ, ਮੇਨ ਮੁੱਦਾ ਸਾਰਾ ਬਾਹਲੀਆਂ ਚੀਜ਼ਾਂ ਦੇ ਵਿੱਚ ਵੜਨ ਦੀ ਲੋੜ ਨਹੀਂ, ਤੁਹਾਨੂੰ ਮੇਨ ਚੀਜ਼ ਦੱਸ ਦਿੰਦਾ ਕੀ ਚੱਕਰ ਪਿਆ ਹੈਗਾ। ਜਿਹੜੀਆਂ ਹੁਣ ਭਰਤੀਆਂ ਹੋਈਆਂ 2020 ਤੋਂ ਲੈ ਕੇ 2024 ਤੱਕ, ਠੀਕ ਹੈ ਜੀ, ਉਹਨਾਂ ਸਾਰੀਆਂ ਭਰਤੀਆਂ ਦੇ ਵਿੱਚ ਇਹਨਾਂ ਨੇ ਕਿਹੜਾ ਪੇ ਕਮਿਸ਼ਨ ਲਾਤਾ ਜੀ? ਸੱਤਵਾਂ ਪੇ ਕਮਿਸ਼ਨ ਲਾਤਾ। ਸੱਤਵਾਂ ਪੇ ਕਮਿਸ਼ਨ ਇਹਨਾਂ ਨੇ ਬਿਨਾਂ ਨਿਯਮਾਂ ਦੇ ਸੋਧ ਕੀਤੀ ਚੱਕਤਾ ਇਹਨਾਂ ਨੇ ਕੰਮ, ਠੀਕ ਹੈ। ਤੇ ਜਿਹੜੇ ਰਾਜੇ ਡਿਪਾਰਟਮੈਂਟ ਦੇ ਵਿੱਚ ਲੱਗੇ ਹੋਏ ਸੀਗੇ, ਉਹ ਕਹਿੰਦੇ ਜੀ ਸਾਨੂੰ ਛੇਵਾਂ ਪੇ ਕਮਿਸ਼ਨ ਮਿਲਣਾ ਚਾਹੀਦਾ, ਠੀਕ ਹੈ ਜੀ, ਸਾਨੂੰ ਛੇਵਾਂ ਪੇ ਕਮਿਸ਼ਨ ਮਿਲਣਾ ਚਾਹੀਦਾ ਗਾ। ਇਹੀ ਚੱਕਰ ਸੀ, ਹੁਣ ਤੱਕ ਭਰਤੀ ਹੋਏ ਸਾਰੇ ਮੁਲਾਜ਼ਮਾਂ ਨੂੰ ਮਿਲੇਗਾ ਛੇਵਾਂ ਪੇ ਕਮਿਸ਼ਨ। ਇਹੀ ਚੱਕਰ ਸੀ ਰਾਜੇ, ਸਾਰਾ ਪੇ ਕਮਿਸ਼ਨ ਦਾ ਚੱਕਰ ਸੀ, ਜਿਹਦੇ ਕਰਕੇ ਜਿਹੜੇ ਕੈਂਡੀਡੇਟ ਸੀਗੇ ਜਾਂ ਜਿਹੜੇ ਜੌਬ ਕਰਦੇ ਸੀਗੇ ਮੁਲਾਜ਼ਮ ਸੀ, ਉਹਨਾਂ ਨੇ ਕੋਰਟ ਵੱਲ ਕੇਸ ਲਾਇਆ ਹੋਇਆ ਸੀ ਤੇ ਕੋਰਟ ਦੇ ਵਿੱਚ ਰਾਜੇ ਉਹ ਜਿੱਤ ਗਏ ਤੇ ਸਰਕਾਰ ਉੱਥੇ ਹਾਰ ਗਈ, ਠੀਕ ਹੈ ਜੀ। ਤਾਂ ਕਰਕੇ ਰਾਜੇ ਓਨੇ ਸਮੇਂ ਵਾਸਤੇ ਇਹਨਾਂ ਨੇ ਸਾਰੀਆਂ ਪ੍ਰੀਖਿਆਵਾਂ, ਠੀਕ ਹੈ ਜੀ, ਅਣਮਿੱਥੇ ਸਮੇਂ ਲਈ ਰੋਕ ਲਈਆਂ। ਹੁਣ ਵਿੱਚ ਬੱਚਿਆਂ ਦਾ ਪ੍ਰਸ਼ਨ ਹੈ, ਜਿਹੜੀਆਂ ਭਰਤੀਆਂ ਹੋਈਆਂ ਉਹ ਕੈਂਸਲ ਤਾਂ ਨਹੀਂ ਹੁੰਦੀਆਂ, ਜਿਨ੍ਹਾਂ ਦੇ ਅਸੀਂ ਪੇਪਰ ਦੇ ਚੁੱਕੇ ਹਾਂ? ਨਹੀਂ ਰਾਜੇ, ਕੈਂਸਲ ਨਹੀਂ ਹੁੰਦੀਆਂ, ਉਹਦੇ ਨੋਟੀਫਿਕੇਸ਼ਨ ਦੇ ਵਿੱਚ ਸੁਧਾਰ ਕੀਤਾ ਜਾਊਗਾ। ਹੁਣ ਜਿਹੜੇ ਰਾਜੇ ਪੰਜਾਬ ਪੁਲਿਸ ਦੇ ਆਪਣੇ ਸ਼ੁਰੂ ਹੋਣੇ ਸੀ ਨੋਟੀਫਿਕੇਸ਼ਨ, ਉਹ ਕਦੋਂ ਸ਼ੁਰੂ ਹੋਣਗੇ? ਤਾਂ ਰਾਜੇ ਸਾਰੀਆਂ ਭਰਤੀਆਂ ਦੇ ਇਫੈਕਟ ਪਿਆ ਹੈਗਾ। ਜਦੋਂ PPSC ਦੇ ਇਫੈਕਟ ਪੈ ਗਿਆ, PCS ਦੀ ਭਰਤੀ ਦੇ ਇਫੈਕਟ ਪੈ ਗਿਆ, ਛੋਟੀਆਂ ਮੋਟੀਆਂ ਭਰਤੀਆਂ ਤੇ ਤਾਂ ਆਟੋਮੈਟਿਕ ਇਫੈਕਟ ਪਊਗਾ।
ਹੁਣ ਬੱਚਿਆਂ ਦਾ ਦੂਸਰਾ ਪ੍ਰਸ਼ਨ ਹੈਗਾ ਜੀ, ਕਦੋਂ ਤੱਕ ਇਹ ਪ੍ਰੋਬਲਮ ਹੈ ਜਿਹੜੀ ਸਮੱਸਿਆ ਹੱਲ ਹੋ ਜੂ? ਰਾਜੇ, ਇਹਦੇ ਬਾਰੇ ਕੁਛ ਨਹੀਂ ਦੱਸ ਸਕਦਾ ਮੈਂ, ਠੀਕ ਹੈ। ਜਦੋਂ ਤੱਕ ਮੇਰੇ ਕੋਲ ਇਹਦੇ ਬਾਰੇ ਤੁਹਾਨੂੰ ਹੁਣ ਜੱਜ ਸਾਹਿਬ ਹੀ ਦੱਸਣਗੇ, ਠੀਕ ਹੈ ਜੀ। ਅਣਮਿੱਥਾ ਸਮਾਂ ਕੁਛ ਵੀ ਹੋ ਸਕਦਾ, 6 ਮਹੀਨੇ ਵੀ ਹੋ ਸਕਦੇ ਆ, 10 ਦਿਨ ਵੀ ਹੋ ਸਕਦੇ ਆ, ਹਫ਼ਤਾ ਵੀ ਹੋ ਸਕਦਾ ਅਤੇ 8 ਮਹੀਨੇ ਵੀ ਹੋ ਸਕਦੇ ਆ। ਇਹਦੇ ਬਾਰੇ ਹਜੇ ਕੁਛ ਨਹੀਂ ਪਤਾ ਹੈਗਾ, ਠੀਕ ਹੈ। ਤਾਂ ਰਾਜੇ, ਜਿਹੜੇ ਬੱਚੇ ਵੀ ਹਜੇ ਤਿਆਰੀ ਕਰ ਰਹੇ ਆ, ਤੁਸੀਂ ਆਪਣੀ ਤਿਆਰੀ ਕੰਟੀਨਿਊ ਰੱਖੋ, ਠੀਕ ਹੈ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਕੋਈ ਵੀ ਡਿਪਾਰਟਮੈਂਟ ਹੁੰਦਾ ਜਾਂ ਕੋਈ ਵੀ ਜੱਜ ਸਾਹਿਬ ਹੈ, ਹਾਈ ਕੋਰਟ ਆ, ਉਹ ਕਿਸੇ ਵੀ ਬੱਚੇ ਦਾ ਨੁਕਸਾਨ ਨਹੀਂ ਕਰਦਾ। ਜਲਦ ਤੋਂ ਜਲਦ ਤੁਹਾਡੇ ਹੱਕ ਦੇ ਵਿੱਚ ਫੈਸਲਾ ਜਿਹੜਾ ਆ ਜਾਊਗਾ, ਫਾਰਮ ਜਲਦ ਤੋਂ ਜਲਦ ਔਨਲਾਈਨ ਤੁਹਾਡੇ ਹੋਣੇ ਸ਼ੁਰੂ ਹੋ ਜਾਣਗੇ, ਜਿੱਥੋਂ ਤੱਕ ਮੈਨੂੰ ਲੱਗਦਾ ਗਾ, ਠੀਕ ਹੈ ਜੀ। ਬਾਕੀ ਦਾ ਤੁਹਾਨੂੰ ਪਤਾ ਕਿ ਰੇਲਵੇ ਗਰੁੱਪ ਡੀ ਦੇ ਫਾਰਮ ਚੱਲ ਰਹੇ ਆ, ਉਹ ਤੁਸੀਂ ਅਪਲਾਈ ਕਰ ਦਿਓ, ਠੀਕ ਹੈ ਜੀ। ਅਤੇ ਉਹਦੇ ਨਾਲ ਨਾਲੇ ਤੁਹਾਡੀ ਤਿਆਰੀ ਚੱਲੀ ਜਾਊਗੀ, ਨਾਲੇ ਤੁਸੀਂ ਆਪਦਾ ਜੋਬ ਵਾਲਾ ਵੀ ਆਪਦਾ ਤੁਹਾਡਾ ਸੁਪਨਾ ਪੂਰਾ ਹੋ ਜਾਊਗਾ, ਠੀਕ ਹੈ ਜੀ। ਅਤੇ ਨਾਲ ਨਾਲ ਤੁਹਾਡੀ ਇਹ ਤਿਆਰੀ ਤਾਂ ਹੋਈ ਹੋਈ ਜਾਣੀ ਹੈਗੀ। ਓਕੇ ਜੀ, ਇਹ ਰਾਜੇ ਸਾਰਾ ਪ੍ਰੋਸੈਸ ਸੀਗਾ, ਠੀਕ ਹੈ ਜੀ। ਭਰਤੀ ਦਾ ਫਾਰਮ ਔਨਲਾਈਨ ਹੋਣਗੇ, ਪਰ ਥੋੜ੍ਹਾ ਮੋਟਾ ਡਿਲੇ ਹੋ ਜਾਣਗੀਆਂ ਸਾਰੀਆਂ ਚੀਜ਼ਾਂ, ਠੀਕ ਹੈ ਜੀ। ਸਾਰਾ ਰੌਲਾ ਸੀਗਾ ਪੇ ਕਮਿਸ਼ਨ ਦਾ। ਬਾਕੀ ਰਾਜੇ, ਪੰਜਾਬ ਦੇ ਸਾਰੇ ਪੇਪਰਾਂ ਦੇ ਆਫਰ ਚੱਲ ਰਿਹਾ ਜੀ। ਆਫਰ ਚੱਲ ਰਿਹਾ ਹੈਗਾ 14 ਫਰਵਰੀ ਤੋਂ ਲੈ ਕੇ ਜੀ 21 ਫਰਵਰੀ ਤੱਕ ਤੁਹਾਡੇ ਆਫਰ ਚੱਲ ਰਿਹਾ ਰਾਜੇ। ਜੇ ਕੋਈ ਕੈਂਡੀਡੇਟ ਬੈਚ ਪਰਚੇਜ ਕਰਨਾ ਚਾਹੁੰਦਾ, ਆਲ ਪੰਜਾਬ ਐਗਜ਼ਾਮ, ਪੰਜਾਬ ਪੁਲਿਸ 2024-25, ਠੀਕ ਹੈ ਜੀ। ਅਤੇ ਇਹ ਦੋਨੇ ਬੈਚਾਂ 'ਤੇ ਰਾਜੇ ਭਾਰੀ ਛੂਟ ਦਿੱਤੀ ਜਾ ਰਹੀ ਹੈ, 75% ਰਾਜੇ ਛੂਟ ਮਿਲ ਰਹੀ ਹੈ। ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟਾਂ 'ਤੇ ਰਾਜੇ ਅਤੇ ਸਭ ਤੋਂ ਵਧੀਆ ਬੈਚ ਸਾਰੀਆਂ ਭਾਸ਼ਾਵਾਂ ਦੇ ਵਿੱਚ, ਆਲ ਸਬਜੈਕਟ, ਠੀਕ ਹੈ ਜੀ। ਤਾਂ ਕਰਕੇ ਕੋਈ ਬੱਚਾ ਰਹਿ ਨਾ ਜਾਵੇ ਤਾਂ ਕਰ ਸਕਦੇ ਹੋ। ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਹੋਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ। ਆਪਣੀ ਐਪ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਇਹ ਵਾਲੀ, ਉਹਨਾਂ ਨੇ ਇਹ ਕੋਡ ਵੀ ਫਿਲ ਕਰਨਾ XXRAM। Android ਵਾਲੇ ਬੱਚੇ ਆਹ ਐਪ ਡਾਊਨਲੋਡ ਕਰ ਸਕਦੇ ਆ। ਆਪਣਾ ਮੋਬਾਈਲ ਨੰਬਰ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਰਿਜ਼ਲਟ ਆਪਣਾ 100% ਹੋਊਗਾ, ਤਿਆਰੀ ਕਰੋ ਰਾਜੇ, ਠੀਕ ਹੈ ਜੀ। ਅਤੇ ਬਹੁਤ ਵੈਕੈਂਸੀਆਂ ਆਉਣਗੀਆਂ ਅਤੇ ਬਹੁਤ ਆ ਰਹੀਆਂ ਹੈਗੀਆਂ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ।